ਸ਼ਾਮ ਨੂੰ 4:30 ਵਜੇ ਦੇ ਕਰੀਬ ਉਹ ਆਇਆ ਆ। ਉਹਨਾਂ ਨੇ ਪਹਿਲੇ ਨਿੰਮਾ ਭਾਈ ਦਾ ਨਾਮ ਪੁੱਛਿਆ ਆ ਕਿ ਨਿੰਮਾ ਘਰੇ ਆ? ਤੇ ਮੈਂ ਬੋਲਿਆ ਕਿ ਨਹੀਂ, ਉਹ ਘਰ ਨਹੀਂ ਹੈਗੇ। ਤੇ ਬਸ ਸਾਡੇ ਬਜ਼ੁਰਗ ਉੱਥੇ ਝੋਨਾ ਫੰਡ ਰਹੇ ਸੀਗੇ ਤੇ ਉਹਨਾਂ ਨੂੰ ਬਹੁਤ ਗੰਦੀਆਂ ਗਾਲਾਂ ਕੱਢੀਆਂ ਉਹਨਾਂ ਨੇ। ਗੜਿਆਂ ਦਾ ਕੁਝ ਕੰਮ ਚੱਲ ਰਿਹਾ, ਉਹ ਗੜੇ ਸਾਡੀ ਜਗ੍ਹਾ ਆ, ਉਹ ਆਪਾਂ ਨਹੀਂ ਦਿੱਤੀ ਹੈਗੀ ਤੇ ਉਹਦੇ ਕਰਕੇ ਉਹ ਜ਼ਬਰਦਸਤੀ ਲੈ ਰਹੇ ਆ ਸਾਡੇ ਕੋਲੋਂ। ਤੇ ਮੈਂ ਇਕੱਲੀ ਸੀਗੀ ਉਸ ਟਾਈਮ, ਹਾਂਜੀ, ਬੱਚੇ ਨਾਲ ਸੀਗੇ, ਹਾਂਜੀ, ਦਾਤਰ ਸੀਗੀ ਉਹਦੇ ਕੋਲ ਕਾਫੀ ਵੱਡਾ, ਹਾਂਜੀ, ਉਹ ਲੈ ਕੇ ਤੇ ਉਹ ਮਾਰਨ ਪਿਆ ਆ। ਤੇ ਫਿਰ ਮੈਂ ਛੇਤੀ ਨਾਲ ਬਜ਼ੁਰਗਾਂ ਨੂੰ ਲੈ ਕੇ ਤੇ ਆਪਣੇ ਬੱਚਿਆਂ ਨੂੰ ਲੈ ਕੇ ਅੰਦਰ ਗਈ। ਬੱਚੇ ਰੋ ਰਹੇ ਸੀਗੇ, ਕੁੰਡੀਆਂ ਲਗਾਈਆਂ ਆਪਾਂ। ਤੇ ਬਾਅਦ ਚ ਫਿਰ ਉਹ ਇੱਧਰ ਆ ਗਿਆ, ਦਰਵਾਜ਼ੇ ਨੂੰ ਮਾਰਿਆ ਉਹਨੇ, ਗੱਡੀ ਨੂੰ ਮਾਰਿਆ ਅੰਦਰ। ਬਸ ਉਹ ਧਮਕੀਆਂ ਦੇ ਰਿਹਾ ਸੀਗਾ ਕਿ ਜੇ ਤੁਸੀਂ ਅੱਗੇ ਤੋਂ ਮੇਰੇ ਤੇ ਐਕਸ਼ਨ ਲਿਆ ਕੋਈ ਤੇ ਮੈਂ ਤੁਹਾਡੇ ਬੱਚਿਆਂ ਨੂੰ ਦੇਖ ਲਾਂਗਾ ਫਿਰ ਸਭ ਜੀ। ਫਿਰ ਆਪਾਂ ਛੇਤੀ ਨਾਲ ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ ਲੈ ਕੇ ਅੰਦਰ ਗਏ, ਬੱਚੇ ਰੋ ਰਹੇ ਸੀਗੇ। ਮੰਗ ਇਹੀ ਕਰਦੇ ਹਾਂ ਕਿ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਉੱਤੇ। ਸਾਡੇ ਬੱਚਿਆਂ ਨੂੰ ਲੈ ਕੇ ਧਮਕੀ ਦੇ ਰਿਹਾ, ਕੱਲ੍ਹ ਨੂੰ ਉਹ ਫੇਰ ਸਾਨੂੰ ਪੈ ਸਕਦਾ ਆ।
ਕਿੰਨਾ ਨੁਕਸਾਨ ਹੋ ਗਿਆ ਤੁਹਾਡਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਤੁਸੀਂ ਦੇਖਿਆ ਆ, ਤੁਸੀਂ ਵੀਡੀਓ ਬਣਾਈ ਹੈ।
ਗੱਲ ਹੈਗੀ ਹੈ ਸਾਰੀ ਪੰਚਾਇਤੀ ਗੜਿਆਂ ਦੀ, ਜਿਹਦੇ ਵਿੱਚ ਸਾਨੂੰ ਰੰਜਿਸ਼ ਦੇ ਤਹਿਤ ਸਾਡੇ ਘਰ ਆਣ ਕੇ ਇੰਨਾ ਦਰਦਨਾਕ ਹਮਲਾ ਕੀਤਾ ਹੈ ਕਿ ਅਸੀਂ ਤੁਹਾਨੂੰ ਬਿਆਨ ਨਹੀਂ ਕਰ ਸਕਦੇ। ਸਾਡੀ ਛੋਟੀ ਦੇਵਰਾਣੀ ਘਰ ਸੀ, ਮੈਂ ਔਰ ਮੇਰੇ ਹਸਬੰਡ ਮਾਰਕੀਟ ਗਏ ਹੋਏ ਸੀ। ਉਹ ਆਏ ਹੈ, ਉਹਨਾਂ ਨੇ ਪਹਿਲਾਂ ਸਾਡੇ ਬਜ਼ੁਰਗ, ਸਾਡੇ ਪਾਪਾ ਜੀ ਨੂੰ ਬਹੁਤ ਗਾਲੀਆਂ ਦਿੱਤੀਆਂ, ਬਹੁਤ ਜ਼ਿਆਦਾ, ਜਿਹੜੀਆਂ ਕਿ ਬਰਦਾਸ਼ਤ ਤੋਂ ਬਾਹਰ ਸੀ। ਅਸੀਂ ਆਪਣੇ ਉਹਨਾਂ ਨੇ, ਸਾਡੀ ਛੋਟੀ ਦੇਵਰਾਣੀ ਮੇਰੀ ਨੇ ਉਹਨਾਂ ਨੂੰ ਘਰ ਲਿਆਂਦਾ, ਗੇਟ ਦਾ ਕੁੰਡਾ ਲਾਇਆ, ਪਰ ਉਹ ਬੰਦੇ ਨੇ ਦਾਤਰ ਫੜ ਕੇ ਪਹਿਲਾਂ ਗੇਟ ਨੂੰ ਤੋੜਿਆ। ਸਾਡੇ ਬਜ਼ੁਰਗ ਸਾਡੇ ਜਿਹੜੇ ਆ ਸਿੱਖੀ ਸਰੂਪ ਨੇ, ਉਹਨਾਂ ਦੀ ਮਾਂ, ਉਹਦੀ ਰਾਜ ਰਾਣੀ ਨੇ ਪਹਿਲਾਂ ਸਾਡੇ ਬਜ਼ੁਰਗ ਨੂੰ ਦਾੜ੍ਹੀ ਨੂੰ ਹੱਥ ਪਾਇਆ। ਉਹਨੂੰ ਉਸ ਤਰ੍ਹਾਂ ਇਹ ਕਿੱਦਾਂ ਪਿੰਡ ਵਿੱਚ ਫਿਰ ਇਹ ਕਿੱਦਾਂ ਹੋ ਰਿਹਾ ਹੈ? ਹਾਂ, ਤੁਸੀਂ ਸਾਹਮਣੇ, ਮੀਡੀਆ ਤੁਹਾਡੇ ਸਾਹਮਣੇ ਹੈ, ਮੇਰੀ 10 ਲੱਖ ਦੀ ਗੱਡੀ ਤੋੜੀ ਹੈ, ਅੰਦਰ ਜਾ ਕੇ ਮੇਰੇ ਘਰ ਦਾ ਸਾਰਾ ਮੇਰਾ ਜ਼ਰੂਰਤ ਦਾ ਸਮਾਨ ਤੋੜ ਕੇ ਗਏ ਹੈ। ਮੈਂ ਉਸ ਟਾਈਮ ਆਪਣੇ ਸਕੂਲ ਦੇ ਕੰਮ ਲਈ ਡਿਊਟੀ ਆ, ਮੈਂ ਘਰੋਂ ਅਜੇ ਅਸੀਂ ਨਿਕਲੇ ਆ, ਫਿਰ ਅੰਦਰ ਆਏ ਆ, ਫਿਰ ਉਹਨੇ ਸਾਡੀ ਛੋਟੀ ਵਹੁਟੀ ਨੂੰ ਧਮਕੀ ਦਿੱਤੀ ਹੈ। ਇਸ ਤੋਂ ਬਾਅਦ ਇਹ ਇੱਕ ਸਾਡੀ ਛੋਟੀ, ਇਹਨੂੰ ਕਹਿ ਕੇ ਗਿਆ ਉਹ। ਉਹ ਕਹਿੰਦਾ, ਇਹ ਖੁਦ ਤੁਹਾਨੂੰ ਦੱਸੇਗੀ ਕਿ ਉਹ ਸਾਨੂੰ ਕੀ ਕਹਿ ਰਿਹਾ ਕਿ ਜੇ ਮੇਰੇ ਤੇ ਕੋਈ ਕਾਰਵਾਈ ਕੀਤੀ ਤੇ ਮੈਂ ਤੁਹਾਡੇ ਬੱਚੇ ਨਹੀਂ ਬਖਸ਼ਾਂਗਾ। ਅਸੀਂ ਕਿੱਥੇ ਚੱਲ ਜਾਈਏ? ਅਸੀਂ ਪਿੰਡ ਵਿੱਚ ਦੇ, ਅਸੀਂ ਪਿੰਡ ਦੇ ਵਸਨੀਕ ਆ, ਅਸੀਂ ਕਿੱਥੇ ਚੱਲ ਜਾਈਏ? ਸਾਨੂੰ ਦੱਸੋ। ਮੰਗ ਕਰ ਰਹੀ ਹਾਂ ਕਿ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ, ਇਹਨਾਂ ਤੇ ਐਕਸ਼ਨ ਬਣਦਾ ਕੀਤਾ ਜਾਏ। ਅਸੀਂ ਓਨੀ ਦੇਰ ਸ਼ਾਂਤ ਨਹੀਂ ਬੈਠਾਂਗੇ ਜਿੰਨੀ ਦੇਰ ਸਾਡੇ ਘਰ ਦਾ, ਸਾਨੂੰ ਪਰਸਨਲ ਘਰ ਆਣ ਕੇ ਸਾਨੂੰ ਢਾਹ ਲਾਈ ਗਈ ਹੈ। ਇਹ ਇੱਕ ਪਿੰਡ ਦਾ ਮਸਲਾ ਨਹੀਂ ਹੈ, ਇਹ ਇੱਕ ਹਰ ਘਰ ਦਾ ਮਸਲਾ ਹੈ। ਹਰ ਘਰ ਵਿੱਚੋਂ ਜਾ ਕੇ ਗੁੰਡਾਗਰਦੀ ਦਾ ਜਿਹੜਾ ਨੰਗਾ ਨਾਚ ਹੋ ਰਿਹਾ, ਉਹਨੂੰ ਪਲੀਜ਼ ਥਮਾਇਆ ਜਾਏ। ਮੈਂ ਮੀਡੀਆ ਅੱਗੇ ਪਲੀਜ਼ ਇਹ ਬੇਨਤੀ ਕਰ ਰਹੀ ਹਾਂ, ਸਾਡੇ ਹੱਕ ਸੱਚ ਲਈ ਸਾਡੀ ਜਿਹੜੀ ਸੁਣਵਾਈ ਕੀਤੀ ਜਾਏ। ਮੈਂ ਪ੍ਰਸ਼ਾਸਨ ਤੋਂ ਵੀ ਇਹੀ ਮੰਗ, ਬਾਹਰ ਕੰਮ ਵੀ ਕਰਨਾ, ਕੋਈ ਵੀ ਆਣ ਕੇ ਸਾਨੂੰ ਸ਼ਰੇਆਮ, ਇਹ ਤੇ ਬਿਲਕੁਲ ਸਾਡੀ ਜਿਹੜੀ ਹੈ, ਸਾਨੂੰ ਖਤਮ ਕਰਨ ਦੀ ਪੂਰੀ
ਇਹ ਜੀ ਸਾਨੂੰ ਕੰਪਲੇਂਟ ਮਿਲੀ ਸੀ ਵੀ ਜਿਹੜੇ ਭਾਗੂ ਗਾਵਾਂ ਦੇ ਕੁਝ ਨੌਜਵਾਨ ਸੀ ਜਿਨ੍ਹਾਂ ਨੇ ਇਹ ਕੰਮ ਕੀਤਾ, ਤੇ ਅਸੀਂ ਉਹਨਾਂ ਦੇ ਖਿਲਾਫ ਮੁਕੱਦਮਾ ਰਜਿਸਟਰ ਕਰਕੇ ਤੇ ਉਹਨਾਂ ਨੂੰ ਅਰੈਸਟ ਕਰਕੇ ਤੇ ਐਜ਼ ਪਰ ਲਾ ਉਹਨਾਂ ਨੂੰ ਸਜ਼ਾ ਦਵਾਵਾਂਗੇ। ਇਹ ਬਹੁਤ ਕਲੀਅਰ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਵੀ ਏਰੀਏ ਦੇ ਵਿੱਚ ਕੋਈ ਵੀ ਅਨਸਰ ਆ ਚਾਹੇ, ਉਹਨੂੰ ਗੁੰਡਾਗਰਦੀ ਕਰਨ ਦਾ ਕੋਈ ਅਧਿਕਾਰ ਨਹੀਂ ਹੈ। ਜਿਹੜਾ ਗੁੰਡਾਗਰਦੀ ਬਦਮਾਸ਼ੀ ਕਰੇਗਾ, ਕਾਨੂੰਨ ਨੂੰ ਆਪਣੇ ਹੱਥ 'ਚ ਲਏਗਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਜੀ, ਇਹ ਤੁਹਾਡੇ ਮਾਧਿਅਮ ਰਾਹੀਂ ਮੈਂ ਕਹਿਣਾ ਚਾਹੁੰਦਾ, ਕੋਈ ਵੀ ਇਨਸਾਨ ਜੋ ਵੀ ਕਾਨੂੰਨ ਨੂੰ ਆਪਣੇ ਹੱਥ 'ਚ ਲਏਗਾ ਜਾਂ ਗੁੰਡਾਗਰਦੀ ਕਰੇਗਾ, ਉਹਨੂੰ ਕਦੀ ਵੀ ਕੋਈ ਵੀ ਰਿਆਇਤ ਨਹੀਂ ਦਿੱਤੀ ਜਾਊਗੀ। ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨੂੰ ਸਜ਼ਾ ਦਵਾਈ ਜਾਊਗੀ।